ਫਗਵਾੜਾ ਵਿੱਚ ਆਏ ਦਿਨ ਚੋਰੀਆਂ ਦੇ ਮਾਮਲੇ ਸਾਹਮਣੇ ਆ ਰਹੇ ਹਨ। ਹੁਣ ਇਹ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਤਾਜ਼ਾ ਮਾਮਲਾ ਫਗਵਾੜਾ ਦੇ Model Town ਵਿਖੇ ਕਰਿਆਨੇ ਦੀ ਸਟੋਰ ਦਾ ਹੈ, ਜਿੱਥੇ ਦੇਰ ਰਾਤ ਚੋਰੀ ਹੋ ਗਈ। ਆਓ ਦੇਖਦੇ ਹਾਂ ਕੀ ਕੀ ਉਡਾ ਲੈ ਗਏ ਚੋਰ ਇਸ ਖਬਰ ਦੇ ਅੰਦਰ। ਫਗਵਾੜਾ ਤੋਂ Doaba Media eighteen ਲਈ ਵਿਕਾਸ ਮਨੀ ਦੀ ਰਿਪੋਰਟ।
ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਭਾਈ ਚੇਤਨ ਕੁਮਾਰ।
ਆ ਕੀ ਦੁਕਾਨ ਤੇ ਇਕੱਠੇ ਹੋਏ ਬੰਦੇ, ਕੀ ਮਾਮਲਾ ਕੀ ਸਾਰਾ ਹੈ?
ਭਾਜੀ, ਰਾਤ ਨੂੰ ਅਸੀਂ ਗਿਆਰਾਂ ਵਜੇ ਦੁਕਾਨ ਬੰਦ ਕਰਕੇ ਜਾਂਦੇ ਹਾਂ ਅਤੇ ਰਾਤ ਨੂੰ ਗਿਆਰਾਂ ਵਜੇ, ਸਵੇਰੇ ਅਸੀਂ ਛੇ ਵਜੇ ਖੋਲ੍ਹੀ ਦੀ ਹੈ ਸ਼ੋਪ। ਜਦੋਂ ਅਸੀਂ ਸਵੇਰੇ ਛੇ ਵਜੇ ਆਏ, ਅਸੀਂ ਦੇਖਿਆ ਸਾਡੀ ਦੁਕਾਨ ਦਾ ਸ਼ੀ ਤਾਲਾ ਟੁੱਟਾ ਹੋਇਆ ਸੀ। ਸ਼ਟਰ ਪੁੱਟ ਕੇ ਅੰਦਰ ਵੜੇ ਬੰਦੇ ਅਤੇ ਉਹਨਾਂ ਨੇ ਚੋਰੀ ਕੀਤੀ ਆ। ਪ੍ਰਿੰਟਰ, ਕੈਸ਼ ਸੀ ਸਾਡੇ ਕੋਲ, ਕਈ ਖਾਣ ਪੀਣ ਵਾਲੀਆਂ ਚੀਜ਼ਾਂ, ਤੇਲ ਹੋ ਗਿਆ, ਚੋਕਲੇਟਾਂ, ਦੁਕਾਨ ਦਾ ਕੈਮਰਾ, ਪ੍ਰਿੰਟਰ, ਸਾਰਾ ਕੁਝ ਲੈ ਗਏ ਕੱਢ ਕੇ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਘੱਟੋ ਘੱਟ ਸਰ ਪੰਜਾਹ ਕੁ ਹਜ਼ਾਰ ਦਾ ਨੁਕਸਾਨ ਹੈਗਾ ਆ।
ਤੇ ਪੁਲਿਸ ਨੂੰ ਸੂਚਨਾ ਦਿੱਤੀ ਤੁਸੀਂ ਇਹਦੀ?
ਪੁਲਿਸ ਆਈ ਸੀ।
ਹਾਂਜੀ।
ਉਹ ਪੈਰਵਾਈ ਕਰਕੇ ਗਈ ਆ ਅਤੇ ਹੁਣ ਦੇਖੋ ਅੱਗੇ ਕੀ ਹੁੰਦਾ।
ਤੇ ਕੈਮਰਾ ਕੁਮਰਾ ਕੋਈ ਸੀਸੀਟੀਵੀ 'ਚ ਫੋਟੋ ਆਈ ਹੋਵੇ?
ਉਹ ਕੈਮਰਾ ਹੀ ਲੈ ਗਏ। ਜੋ ਉਹਦੇ ਵਿੱਚ ਰਿਕਾਰਡਿੰਗ ਹੁੰਦੀ ਆ, ਜੋ ਅਸੀਂ ਦੇਖਦੇ ਹਾਂ, ਉਹ ਸਾਰਾ ਕੁਛ ਨਹੀਂ ਉਸਨੂੰ ਹੁੰਦਾ ਪਿਆ।
ਤੇ ਤੁਹਾਡੀ ਦੁਕਾਨ ਕਿਸ ਜਗ੍ਹਾ ਮੌਜੂਦ ਹੈ, ਕਿਸ ਨਾਮ ਤੋਂ ਹੈ?
ਦੁਕਾਨ ਹੈਗੀ Model Town ਅਤੇ school market, Khalsa Singh school market ਦੇ ਵਿੱਚ ਹੈ।
ਕਿਸ ਕਿਸ ਨਾਮ ਤੇ ਹੈ ਦੁਕਾਨ?
ਦਾਦਰਾ, ਦਾਦਰਾ general store.
ਤੇ ਤੁਹਾਨੂੰ ਇਹਦੀ ਸੂਚਨਾ ਕਿੱਦਾਂ ਪਤਾ ਲੱਗੀ?
ਅਸੀਂ ਜਦੋਂ ਪੌਣੇ ਛੇ ਵਜੇ ਆਪਣੀ ਸ਼ੋਪ ਖੋਲ੍ਹੀ ਦੀ ਹੈ ਤਾਂ ਸਾਨੂੰ ਆਪ ਖੁਦ ਅਸੀਂ ਆ ਕੇ ਦੇਖਿਆ ਅਤੇ ਸਾਨੂੰ ਪਤਾ ਲੱਗਾ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਤੁਹਾਡਾ?
ਘੱਟੋ ਘੱਟ ਪੰਜਾਹ ਸੱਠ ਹਜ਼ਾਰ ਦਾ ਸਰ ਨੁਕਸਾਨ ਹੈਗਾ ਆ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਇਹ ਰੋਕ ਲੱਗਣੀ ਚਾਹੀਦੀ, ਚੋਰਾਂ ਨੂੰ ਫੜਨਾ ਚਾਹੀਦਾ ਆ ਅਤੇ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ ਅਤੇ ਮਤਲਬ ਚੋਰੀ ਹੋ ਸਕਦੀ ਆ। ਹੋਰ ਵੀ ਮਾਰਕੀਟ ਦੇ ਵਿੱਚ ਇੰਨੀਆਂ ਦੁਕਾਨਾਂ ਹੈਗੀਆਂ ਆ, ਇਹਨਾਂ ਨੂੰ ਦੇਖਣਾ ਚਾਹੀਦਾ ਕਿ ਚੋਰਾਂ ਨੂੰ ਫੜਨ।
ਠੀਕ ਠੀਕ ਹੈ ਜੀ, thank you.
ਹਾਂਜੀ।